ਸਤਿ ਸ੍ਰੀ ਅਕਾਲ ਦੋਸਤੋ, ਅੱਜ ਮਹਿੰਦਰਾ ਏਜੰਸੀ 'ਚ ਆਏ ਸੀ ਸਰਵਿਸ ਕਰਾਉਣ ਟਰੈਕਟਰ ਦੀ। ਨੋਵਾ ਮਗਲੈਲ ਵਟਾਇਆ ਤੇ ਫਿਲਟਰ ਵਟਾਏ ਨੇ ਤੇ ਇੱਧਰ ਦੂਜਾ ਫਿਲਟਰ ਵੀ ਵਟਾਇਆ ਸੀ ਐਲ ਵਾਲਾ, ਜਿਹੜਾ ਤੇ ਪਿਛਲਾ ਹੁੰਦਾ ਆਪਣਾ ਡੀਜ਼ਲ ਫਿਲਟਰ, ਮਗਲੈਲ ਫਿਲਟਰ, ਤੇ ਆਹ ਤੇਲ ਪਾਇਆ ਗਿਆ ਇਹਦੇ ਵਿੱਚ ਐਮ ਸਟਾਰ ਦਾ। ਜੀ ਲੈ ਨੰਬਰ ਪਲੇਟ ਲਵਾਉਣ ਆਏ ਸੀ ਆਪਾਂ ਟਰੈਕਟਰ ਦੇ ਇੱਥੇ। ਨੰਬਰ ਪਲੇਟ ਆਈ ਚੁੱਕੀ ਆ ਆਪਣੀ ਤੇ ਸਰਵਿਸ ਕਰਾਤੀ, ਤੇ ਇੱਕ ਬ੍ਰੇਕ ਦਾ ਮਾੜਾ ਜਿਹਾ ਜਾਮ ਸੀ, ਬ੍ਰੇਕ ਜਿਹਾ ਵੀ ਲੋਡ ਕਰਾਉਣਾ ਆ, ਕਿਉਂਕਿ ਮੱਕੀ ਦੇ ਅਚਾਰ ਵੇਲੇ ਬ੍ਰੇਕਾਂ ਦੀ ਲੋੜ ਪਈ ਆ ਤੇ ਜਾਮ ਹੋਏ ਹੋਏ ਸੀ ਥੋੜ੍ਹੇ ਜਿਹੇ। ਬਾਕੀ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿੰਨਾ ਖਰਚਾ ਆਊਗਾ ਸਰਵਿਸ ਕਰਾਉਣ ਦੇ, ਬਾਅਦ ਜਦੋਂ ਪੈਸੇ ਦਿੱਤੇ ਜਾਣਗੇ ਸਾਰੀ ਤੁਹਾਨੂੰ ਡਿਟੇਲ ਦੇਵਾਂਗੇ ਵੀ ਸਰਵਿਸ ਇੰਨੇ ਦੀ ਹੁੰਦੀ ਆ। ਤੇ ਇਹਦੇ ਫਿਲਟਰ ਹੋ ਗਏ, ਡੀਜ਼ਲ ਫਿਲਟਰ ਹੋ ਗਏ, ਮਗਲੈਲ ਫਿਲਟਰ ਹੋ ਗਏ ਤੇ ਪਿਛਲਾ ਫਿਲਟਰ ਹੋ ਗਿਆ ਲਿਫਟ ਵਾਲਾ, ਉਹ ਫਿਲਟਰ ਵੀ ਵਟਾਉਣਗੇ। ਬਾਕੀ ਸਾਰਾ ਖਰਚਾ ਦੱਸਾਂਗੇ ਤੁਹਾਨੂੰ ਵੀ ਇੰਨਾ ਖਰਚਾ ਆਉਂਦਾ। ਹਾਂਜੀ, ਜਿਹੜਾ ਸਰਵਿਸ ਕਰਾਉਣ 'ਤੇ ਖਰਚਾ ਆਇਆ ਆਪਣਾ ਸੌ ਰੁਪਈਆ ਘੱਟ ਆਇਆ, ਪੰਜ ਹਜ਼ਾਰ ਤੋਂ ਉਣੰਜਾ ਸੌ ਰੁਪਈਏ ਦਾ ਆਇਆ। ਬਾਕੀ ਸੌ ਡੇਢ ਸੌ ਰੁਪਈਆ, ਕਿਸੇ ਤੋਂ ਸੌ ਰੁਪਈਆ ਘੱਟ ਲੈ ਲੈਂਦੇ ਨੇ, ਕਿਸੇ ਤੋਂ ਉਣੰਜਾ ਸੌ ਪੂਰਾ ਲੈ ਲੈਂਦੇ ਨੇ, ਇਹ ਆਪਦੀ ਆ ਉਹ ਇੱਛਾ। ਸਤਿ।